ਸੂਬਾ ਸਿੰਘ। ਸੋ ਸਤਿ ਸ਼੍ਰੀ ਅਕਾਲ, ਸ਼ੁਭ ਰਾਤ ਸਭ ਨੂੰ, welcome, ਬਹੁਤ ਬਹੁਤ ਸਵਾਗਤ ਸਭ ਦਾ। ਹਾਂਜੀ, ਕਾਫੀ ਜਣੇ ਪਹੁੰਚ ਚੁੱਕੇ ਆ ਜੀ, 8-10 ਜਣੇ, ਬਾਕੀ ਵੀ ਜਲਦੀ ਹੀ ਪਹੁੰਚ ਜਾਣਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਅੱਜ ਦਾ ਆਪਣਾ ਟੌਪਿਕ Sooba Singh. ਸੋ ਡਾਟਾ ਪ੍ਰੋਬਲਮ ਹੋ ਸਕਦੀ ਹੈ ਥੋੜ੍ਹੀ ਜੀ, ਬਟ ਜਿਵੇਂ ਹੀ ਕਲਾਸ ਡਿਸਕਨੈਕਟ ਹੋ ਜਾਵੇ ਥੋੜ੍ਹਾ ਜਿਹਾ ਵੇਟ ਕਰ ਲੈਣਾ, ਵਾਪਿਸ ਰੀਕਨੈਕਟ ਹੋ ਜਾਵੇਗੀ, ਕਿਉਂਕਿ ਐਕਸਟਰਾ ਡਾਟਾ ਹੈ ਉਹ ਚੱਲਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਹ ਥੋੜ੍ਹਾ ਜਿਹਾ ਟਾਈਮ ਲੈਂਦਾ ਹੈ। ਠੀਕ ਹੈ ਜੀ। ਹਾਂਜੀ, ਹੁਣ ਆ ਰਹੀ ਹੈ ਜਾਂ ਨਹੀਂ ਆਵਾਜ਼? ਹੈਲੋ ਜੀ, ਕਨਫਰਮੇਸ਼ਨ ਦਿਓ, ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਹਾਂਜੀ, ਕਰਵਾਓ ਜੀ ਕਨਫਰਮ ਕਿ ਆਵਾਜ਼ ਆ ਰਹੀ ਹੈ ਜਾਂ ਨਹੀਂ। ਗੁੱਡ ਈਵਨਿੰਗ ਜੀ। ਓਕੇ ਜੀ, ਵੱਧਦੇ ਹਾਂ ਪਹਿਲੇ ਕੁਐਸਚਨ ਦੇ ਵੱਲ। ਪਹਿਲਾ ਕੁਐਸਚਨ ਹੈ ਜੀ ਆਪਣੇ ਕੋਲ, ਸੂਬਾ ਸਿੰਘ ਦਾ ਜਨਮ ਕਦੋਂ ਹੋਇਆ? 1911, 1913, 1915, 1917। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਥੋੜ੍ਹਾ ਜਿਹਾ ਸਪੀਡ ਨਾਲ ਚੱਲਾਂਗਾ ਮੈਂ, ਸੋ ਆਨਸਰ ਵੀ ਤੁਹਾਡੇ ਸਪੀਡ ਨਾਲ ਆਉਣੇ ਚਾਹੀਦੇ ਆ। ਸੀ ਆਨਸਰ 1915 ਆ ਰਿਹਾ ਜੀ, ਸੁਖਬੀਰ ਜੀ, ਪੁਸ਼ਪਾ ਜੀ ਦਾ। ਆਂਚਲ ਜੀ ਗੁੱਡ ਈਵਨਿੰਗ ਜੀ। ਚਰਨ ਜੀ, ਹਰਿੰਦਰ ਜੀ welcome, ਸੀ ਆਪਸ਼ਨ ਆ ਰਹੀ ਤੁਹਾਡਾ ਵੀ। ਅਮਨ ਜੀ, ਸੁਖਵਿੰਦਰ ਜੀ, ਸਭ ਦਾ ਸੀ ਆਪਸ਼ਨ 1915 ਬਿਲਕੁਲ ਕਰੈਕਟ ਹੈ ਜੀ। ਸੌਰੀ ਜੀ, ਅੱਜ ਫੇਰ ਮਾਰਕਰ ਲੈਣਾ ਭੁੱਲ ਗਿਆ। ਜਸਟ 1 ਮਿੰਟ, 1 ਮਿੰਟ ਵੀ ਨਹੀਂ ਲੱਗਣਾ ਜੀ। ਹਾਂਜੀ, ਓਕੇ ਜੀ, ਹੁਣ ਠੀਕ ਹੈ ਸਭ। ਹਾਂਜੀ, ਪਹਿਲੇ ਦਾ ਆਪਸ਼ਨ 15, 1915 ਬਿਲਕੁਲ ਕਰੈਕਟ ਹੈ ਜੀ, ਜਿਨ੍ਹਾਂ ਨੇ ਵੀ ਚੂਜ਼ ਕੀਤਾ। ਉਦੋਂ ਨੰਗਲ ਬਿਲਕੁਲ ਠੀਕ ਹੈ ਜੀ। ਕੁਐਸਚਨ ਨੰਬਰ 2 ਜੀ, ਸੂਬਾ ਸਿੰਘ ਦਾ ਸੰਬੰਧ ਕਿਸ ਜ਼ਿਲ੍ਹੇ ਨਾਲ ਹੈ? Lahore, Amritsar, Jalandhar, Ludhiana. Correct option choose ਕਰੋ ਜੀ। ਆਲਰੇਡੀ ਵੈਸੇ ਆਨਸਰ ਆ ਚੁੱਕਾ ਹੈ ਜੀ, ਬਟ ਫਿਰ ਵੀ ਕਈਆਂ ਦਾ ਗਲਤ ਹੋਣ ਦੇ ਚਾਂਸ ਆ। ਸੁਖਬੀਰ ਜੀ ਬੀ ਆਪਸ਼ਨ ਕਰ ਰਹੇ, ਨੀਲੂ ਜੀ, ਚਰਨ ਜੀ, ਦੀਪ ਜੀ, ਪੁਸ਼ਪਾ ਜੀ, ਜਸਵੀਰ ਜੀ, ਸਭ ਦਾ ਮਾਝੇ ਵਾਲਾ ਭਾਊ ਠੀਕ ਹੈ ਜੀ। ਬੀ ਆਪਸ਼ਨ ਹਰਿੰਦਰ ਜੀ, ਕਰਮਜੀਤ ਜੀ, ਸਭ, ਕਮਲਜੀਤ ਜੀ, ਸਭ ਦਾ ਠੀਕ ਹੈ ਜੀ। ਕੁਐਸਚਨ ਨੰਬਰ 3 ਦੇ ਵੱਲ ਵੱਧਦੇ ਹਾਂ ਜੀ। 3 ਨੰਬਰ ਹੈ ਜੀ ਆਪਣੇ ਕੋਲ, ਸੂਬਾ ਸਿੰਘ ਨੂੰ ਕਿਹਾ ਜਾਂਦਾ ਹੈ?
ਅਧਿਆਤਮਕ ਵਾਰਤਕਾਰ, ਬੌਧਿਕਤਾ ਦਾ ਵਾਰਤਕਾਰ, ਹਾਸਰਸ ਵਿਅੰਗ ਦਾ ਬਾਦਸ਼ਾਹ, ਜਾਂ ਫਿਰ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੁਖਵਿੰਦਰ ਜੀ ਪਿਛਲੇ ਲਈ ਬੀ ਠੀਕ ਹੈ ਜੀ। ਸੀ ਆਪਸ਼ਨ ਆ ਰਿਹਾ 3 ਦੇ ਲਈ ਸੁਖਵੀਰ ਜੀ, ਸੰਦੀਪ ਜੀ, ਮਨੀਸ਼ਾ ਜੀ, ਮਾਨਿਆ ਜੀ, ਸੁਰਿੰਦਰ ਜੀ, ਪੁਸ਼ਪਾ ਜੀ ਤੇ ਨੀਲੂ ਜੀ। ਠੀਕ ਹੈ ਜੀ। ਵਰਿੰਦਰ ਜੀ, ਕਮਲਜੀਤ ਜੀ, ਸਭ ਦਾ, ਸੰਦੀਪ ਜੀ, ਸੀ ਆਪਸ਼ਨ ਹਾਸਰਸ ਦਾ ਬਾਦਸ਼ਾਹ। ਕੁਐਸਚਨ ਨੰਬਰ 4 ਦੇ ਵੱਲ ਵੱਧਦੇ ਹਾਂ ਜੀ। 4 ਨੰਬਰ ਹੈ ਜੀ ਆਪਣੇ ਕੋਲ, ਸੂਬਾ ਸਿੰਘ ਦੇ ਮਾਤਾ ਪਿਤਾ ਦਾ ਕੀ ਨਾਂ ਸੀ? ਰਾਮ ਸਿੰਘ, ਸੀਤਾ ਦੇਵੀ, ਰਾਮ ਸਿੰਘ ਰਾਧੀ, ਰਾਮ ਸਿੰਘ ਰਾਧਾ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਸਤਿ ਸ਼੍ਰੀ ਅਕਾਲ ਜੀ ਰਮਨ ਜੀ। ਕੁਐਸਚਨ ਨੰਬਰ 4 ਦੇ ਲਈ ਕਰੈਕਟ ਆਪਸ਼ਨ ਚੂਜ਼ ਕਰੋ ਜੀ। ਬੀ ਆਪਸ਼ਨ ਆ ਰਿਹਾ ਜੀ 4 ਦੇ ਲਈ। ਸਤਵਿੰਦਰ ਗੰਭੀਰ ਗੱਲ ਨੂੰ ਹਾਸੇ ਵਾਲੀ ਗੰਭੀਰ ਨੂੰ ਵਿੱਚ। ਠੀਕ ਹੈ ਜੀ ਵਰਿੰਦਰ ਜੀ। ਸ਼ੈਲੀ ਜੀ, ਗੁੱਡ ਈਵਨਿੰਗ ਜੀ। ਸੀ ਆਪਸ਼ਨ ਸੁੰਦਰਾ ਜੀ ਦਾ, ਗਗਨ ਜੀ ਦਾ ਬੀ ਆ ਰਿਹਾ। ਬੀ ਆਪਸ਼ਨ ਚੂਜ਼ ਕਰਨ ਵਾਲੇ ਸਾਰੇ ਠੀਕ ਹੈ ਜੀ। ਦੀਪ ਜੀ, ਕਮਲ ਜੀ, ਪੁਸ਼ਪਾ ਜੀ, ਸੰਦੀਪ ਜੀ, ਸਭ ਦਾ ਠੀਕ ਹੈ ਜੀ ਬੀ ਆਪਸ਼ਨ, ਰਾਮ ਸਿੰਘ ਰਾਧੀ। ਕੁਐਸਚਨ ਨੰਬਰ 5 ਜੀ, ਸੂਬਾ ਸਿੰਘ ਨੇ ਕਿਸ ਵਿਸ਼ੇ ਦੀ ਐਮਏ ਕੀਤੀ? ਸੂਬਾ ਸਿੰਘ ਨੇ ਕਿਸ ਵਿਸ਼ੇ ਦੀ ਐਮਏ ਕੀਤੀ? ਮਨੋਵਿਗਿਆਨ, ਵਿਗਿਆਨ, ਪੰਜਾਬੀ, ਗਣਿਤ। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਸਰ ਨੋਟੀਫਿਕੇਸ਼ਨ ਨਹੀਂ ਆਉਂਦਾ ਜੀ ਕਈ ਵਾਰੀ, ਕੋਈ ਗੱਲ ਨਹੀਂ, ਟਾਈਮ 'ਤੇ ਪਹੁੰਚ ਜਾਇਆ ਕਰੋ ਜੀ। ਥੋੜ੍ਹਾ ਜਿਹਾ ਚੈਨਲ 'ਤੇ ਆ ਕੇ ਇੱਕ ਵਾਰ ਚੈੱਕ ਕਰ ਲਿਆ ਕਰੋ। ਵੈਸੇ ਮੋਸਟਲੀ ਮੈਂ ਦੱਸ ਹੀ ਦਿੰਦਾ ਜੇ ਨਹੀਂ ਲੱਗਣੀ ਹੁੰਦੀ ਜਿਸ ਦਿਨ ਵੀ। ਆਨਸਰ ਡੀ ਆ ਰਿਹਾ, ਗਣਿਤ। ਠੀਕ ਹੈ ਜੀ, ਬਿਲਕੁਲ ਕਰੈਕਟ ਹੈ ਜੀ, ਗਣਿਤ ਦੀ ਐਮਏ ਕੀਤੀ ਸੂਬਾ ਸਿੰਘ ਨੇ। ਕੁਐਸਚਨ ਨੰਬਰ 5 ਦੇ ਬਾਅਦ 6 ਵੱਲ ਵੱਧਦੇ ਹਾਂ ਜੀ। 1939 ਦੇ ਵਿੱਚ ਕੀਤੀ ਜੀ। ਕੁਐਸਚਨ ਨੰਬਰ 6 ਹੈ ਜੀ। ਹਾਂਜੀ, ਐਮਐਸਸੀ ਹੁੰਦੀ ਹੈ, ਹੋ ਸਕਦਾ ਵੀ ਐਮਏ ਕਰਾਉਂਦੇ ਹੋਣ ਪਹਿਲਾਂ, ਵੈਸੇ ਅੱਜ ਕੱਲ੍ਹ ਤਾਂ ਐਮਐਸਸੀ ਹੀ ਹੁੰਦੀ ਹੈ। ਬਿਲਕੁਲ ਜੀ, ਸਹੀ ਕਿਹਾ ਜੀ। ਹਾਂ, ਇੱਦਾਂ ਕਹਿ ਸਕਦੇ ਹਾਂ ਮਾਸਟਰ ਡਿਗਰੀ। ਕੁਐਸਚਨ ਨੰਬਰ 6, ਸੂਬਾ ਸਿੰਘ ਕਿਸ ਮੁੱਖ ਮੰਤਰੀ ਦਾ ਪ੍ਰੈਸ ਸਕੱਤਰ ਵੀ ਰਿਹਾ? ਗਿਆਨੀ ਜੈਲ ਸਿੰਘ। ਅਮਨ ਕੌਰ ਜੀ, ਦੇਖੋ ਜੀ, WhatsApp group 'ਚ ਤਾਂ ਇੰਨੇ ਐਕਟਿਵ ਨਹੀਂ ਹੁੰਦੇ ਆ, ਬਟ ਟੈਲੀਗ੍ਰਾਮ 'ਚ ਜ਼ਰੂਰ ਹੈ ਜੀ। ਠੀਕ ਹੈ ਜੀ, ਸੋ ਉਹਦੇ 'ਚ ਐਡ ਹੋ ਜਾਓ, @ਪੰਜਾਬੀ ਤਿਆਰੀ ਟਾਈਪ ਕਰਕੇ ਕਿਸੇ ਨੂੰ ਵੀ ਸੈਂਡ ਕਰੋ ਅਤੇ ਉਹਨੂੰ ਜੁਆਇਨ ਕਰ ਲਓ ਜੀ। ਇਹੀ ਆਪਣਾ ਗਰੁੱਪ ਹੈ। ਗਿਆਨੀ ਜੈਲ ਸਿੰਘ ਆਨਸਰ ਆ ਰਿਹਾ ਜੀ ਸਭ ਦਾ, ਇਹ ਆਪਸ਼ਨ ਠੀਕ ਹੈ ਜੀ, ਬਿਲਕੁਲ 6 ਨੰਬਰ ਦੇ ਲਈ ਗਿਆਨੀ ਜੈਲ ਸਿੰਘ। ਕੁਐਸਚਨ ਨੰਬਰ 7 ਜੀ, 7 ਨੰਬਰ ਹੈ ਜੀ ਆਪਣੇ ਕੋਲ, ਪੰਜਾਬੀ ਹਾਸ ਵਿਅੰਗ ਰਚਨਾ ਨੂੰ ਆਧੁਨਿਕ ਮੁਹਾਂਦਰਾ ਕਿਸ ਨੇ ਬਖਸ਼ਿਆ?
ਬਾਦਲ ਕੈਪਟਨ, ਬਸ ਜੀ ਇੱਦਾਂ ਹੀ ਬਾਦਲ ਕੈਪਟਨ, ਕਿਉਂਕਿ ਕਾਫੀ ਟਾਈਮ ਪੁਰਾਣੇ ਆ ਇਹ ਵੀ, ਬਟ ਇੰਨੇ ਪੁਰਾਣੇ ਨਹੀਂ ਹੈ ਨਾ ਜੀ, ਇਹ ਵੀ ਹੈ। ਠੀਕ ਹੈ ਜੀ, ਚਲੋ ਚੂਜ਼ ਕਰੋ। ਬਲਰਾਜ ਸਾਹਨੀ, ਸੂਬਾ ਸਿੰਘ, ਲਾਲ ਸਿੰਘ, ਕਮਲਾ ਅਕਾਲੀ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਬੀ ਆਪਸ਼ਨ 7 ਨੰਬਰ ਦੇ ਲਈ ਸੂਬਾ ਸਿੰਘ ਸਭ ਦਾ। ਤੇ ਬਿਲਕੁਲ ਈਜ਼ੀ ਕੁਐਸਚਨ, ਕਿਉਂਕਿ ਟੌਪਿਕ ਹੀ ਇੱਕ ਹੈ, ਇਸ ਕਰਕੇ ਐਜ ਏ ਕੁਐਸਚਨ ਗੈਸ ਕਰਨਾ ਆਸਾਨ ਹੋ ਜਾਂਦਾ, ਬਟ ਜਦੋਂ ਮਿਕਸ ਕੁਐਸਚਨ ਹੁੰਦੇ ਆ ਉਦੋਂ ਥੋੜ੍ਹਾ ਟਫ ਹੋ ਜਾਂਦਾ, ਮਿਕਸ ਜਦੋਂ ਟੌਪਿਕ ਹੁੰਦੇ ਆ। ਕੁਐਸਚਨ ਨੰਬਰ 8, ਸੂਬਾ ਸਿੰਘ ਦੀ ਰਚਨਾ ਨਹੀਂ ਹੈ। ਅਲੋਪ ਹੋ ਰਹੇ ਚੇਟਕ, ਹਾਸੇ ਤੇ ਹਾਸੇ, ਗਲਤੀਆਂ, ਦਿਲ ਤਰੰਗ। ਹਾਂਜੀ, 8 ਦਾ ਡੀ ਆਪਸ਼ਨ ਆ ਰਿਹਾ ਜੀ, ਦਿਲ ਤਰੰਗ ਸਭ ਦਾ ਹੀ। A to Z ਲਗਭਗ ਸਾਰੇ ਡੀ ਆਪਸ਼ਨ ਵੱਲ ਜਾ ਰਹੇ ਨੇ, ਬਿਲਕੁਲ ਕਰੈਕਟ ਹੈ ਜੀ, ਜਿਹੜੇ ਵੀ ਡੀ ਆਪਸ਼ਨ ਕਰ ਰਹੇ ਨੇ 8 ਨੰਬਰ ਦੇ ਲਈ। ਕੁਐਸਚਨ ਨੰਬਰ 9 ਦੇ ਵੱਲ ਵੱਧਦੇ ਹਾਂ ਜੀ। 9 ਨੰਬਰ ਕੁਐਸਚਨ ਹੈ ਜੀ ਆਪਣੇ ਕੋਲ, ਕੁਸ਼ਤੀਆਂ, ਕੁੱਕੜਾਂ ਦੀਆਂ ਲੜਾਈਆਂ, ਮਰਾਸੀਆਂ ਤੇ ਨਕਲੀਆਂ ਦੇ ਕੰਮ ਆਦਿ ਦਾ ਵਰਣਨ ਕਿਸ ਪੁਸਤਕ ਵਿੱਚ ਹੈ? ਕੁਸ਼ਤੀਆਂ, ਕੁੱਕੜਾਂ ਦੀਆਂ ਲੜਾਈਆਂ, ਮਰਾਸੀਆਂ ਅਤੇ ਨਕਲੀਆਂ ਦੇ ਕੰਮ ਆਦਿ ਦਾ ਵਰਣਨ ਕਿਸ ਪੁਸਤਕ ਵਿੱਚ ਹੈ? ਅੱਗ ਤੇ ਪਾਣੀ, ਅਲੋਪ ਹੋ ਰਹੇ ਚੇਟਕ, ਜ਼ਹਿਰੀਲੇ ਹਾਸੇ, ਹਾਸੇ ਤੇ ਵੇਦਨਾ। ਸੀ ਸੀ ਪਿਛਲੇ ਲਈ ਠੀਕ ਹੈ ਜੀ, ਸੌਰੀ ਸੱਸਾ ਡੀ ਮਤਲਬ ਬੀ ਆਪਸ਼ਨ ਆ ਰਿਹਾ ਜੀ, ਅਲੋਪ ਹੋ ਰਹੇ ਚੇਟਕ ਸਭ ਦਾ ਹੀ। ਹਾਂਜੀ, ਬੀ ਆਪਸ਼ਨ ਅਲੋਪ ਹੋ ਰਹੇ ਚੇਟਕ ਬਿਲਕੁਲ ਕਰੈਕਟ ਆਪਸ਼ਨ ਹੈ ਜੀ 9 ਨੰਬਰ ਦੇ ਲਈ। ਇਹ ਸਾਰੀਆਂ ਹੀ ਚੀਜ਼ਾਂ ਦਾ, ਸਾਰੇ ਹੀ ਟੌਪਿਕਸ ਦਾ ਵਰਣਨ ਅਲੋਪ ਹੋ ਰਹੇ ਚੇਟਕ ਦੇ ਵਿੱਚ ਕੀਤਾ ਗਿਆ। ਕੁਐਸਚਨ ਨੰਬਰ 10 ਦੇ ਵੱਲ ਵੱਧਦੇ ਹਾਂ ਜੀ। ਅਲੋਪ ਹੋ ਰਹੇ ਚੇਟਕ ਕਦੋਂ ਪ੍ਰਕਾਸ਼ਿਤ ਹੋਈ? 1931, 1963, 1965, 1967। ਆਲਰੇਡੀ ਆਨਸਰ ਆ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਜੀ। 10 ਦਾ ਆਲਰੇਡੀ ਆਨਸਰ ਆ ਚੁੱਕਾ ਜੀ ਸ਼ੈਲੀ ਜੀ ਦਾ, ਪਹਿਲਾਂ ਵੀ ਕਰ ਦਿੱਤਾ ਸੀ ਇਹਨਾਂ ਨੇ। 1967 ਆਪਸ਼ਨ ਡੀ ਚੂਜ਼ ਕੀਤਾ ਜਾ ਰਿਹਾ ਹੈ, ਬਿਲਕੁਲ ਠੀਕ ਹੈ ਜੀ ਸਭ ਦਾ। ਸੁਨੀਲ ਜੀ, ਜਸੀਰ ਜੀ, ਕਮਲ ਜੀ, ਪ੍ਰਤਿੰਦਰ ਜੀ, ਦੀਪ ਜੀ, ਠੀਕ ਹੈ ਜੀ, ਡੀ ਆਪਸ਼ਨ 1967। ਕੁਐਸਚਨ ਨੰਬਰ 11 ਦੇ ਵੱਲ ਵੱਧਦੇ ਹਾਂ ਜੀ। ਕੁਐਸਚਨ ਨੰਬਰ 11, ਅਲੋਪ ਹੋ ਰਹੇ ਚੇਟਕ ਕਿਸ ਦੁਆਰਾ ਪ੍ਰਕਾਸ਼ਿਤ ਕੀਤੀ ਗਈ? ਸਾਹਿਤ ਸੰਗਮ ਪਟਿਆਲਾ, ਸਾਹਿਤ ਸੰਗਮ ਲੁਧਿਆਣਾ, ਸਾਹਿਤ ਸੰਗਮ ਚੰਡੀਗੜ੍ਹ, ਇਹਨਾਂ ਵਿੱਚੋਂ ਕੋਈ ਵੀ ਨਹੀਂ।
ਨੰਬਰ ਦੇਖੋ ਜੀ, ਟੈਲੀਗ੍ਰਾਮ ਗਰੁੱਪ 'ਚ ਐਡ ਹੋ ਜਾਓ। ਨੰਬਰ WhatsApp group 'ਚ ਤਾਂ ਬਸ ਬਹੁਤ ਪਹਿਲਾਂ ਦੇ ਹੀ ਕੈਂਡੀਡੇਟ ਨੇ ਜਿਹੜੇ ਵੀ ਨੇ, ਸੋ ਜ਼ਿਆਦਾ ਕੁਛ ਮਿਲ ਜਾਏਗਾ ਤੁਹਾਨੂੰ ਇਹਦੇ 'ਤੇ ਇਨਫੋਰਮੇਸ਼ਨ ਜਾਂ ਕੁਇਜ਼ ਵਗੈਰਾ ਵੀ। ਗਗਨ ਜੀ ਦਾ ਸੀ ਆਨਸਰ, ਪੰਜਾਬੀ ਜੀ ਸੀ, ਸੰਦਰਾ ਜੀ ਸੀ, ਸੁਖਵੀਰ ਜੀ ਇਹ ਆਪਸ਼ਨ ਕਰ ਰਹੇ ਨੇ। ਸੀ ਆਪਸ਼ਨ ਮੋਸਟਲੀ ਆ ਰਿਹਾ, ਠੀਕ ਹੈ ਜੀ, ਸੀ ਆਪਸ਼ਨ ਸੀ ਹੀ ਕਰੈਕਟ ਹੈ ਜੀ। ਕੁਐਸਚਨ ਨੰਬਰ 12 ਦੇ ਵੱਲ ਵਧਦੇ ਹਾਂ ਜੀ। ਅਲੋਪ ਹੋ ਰਹੇ ਚੇਟਕ ਵਿੱਚ ਕਿੰਨੇ ਲੇਖ ਸ਼ਾਮਿਲ ਹਨ? 11, 15, 21, 25। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਕਿੰਨੇ ਲੇਖ ਸ਼ਾਮਲ ਹਨ? 11, 15, 21 ਜਾਂ 25 ਅਲੋਪ ਹੋ ਰਹੇ ਚੇਟਕ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਗਗਨ ਜੀ, ਸੀ ਆਪਸ਼ਨ ਆ ਰਿਹਾ ਜੀ। ਅਮਨ ਜੀ, ਕੁਲਵਿੰਦਰ ਜੀ ਦਾ ਏ ਆ ਰਿਹਾ, ਸੁਖਵੀਰ ਜੀ ਦਾ ਏ ਆ ਰਿਹਾ, ਪੁਸ਼ਪਾ ਜੀ, ਰਿਤੂ ਜੀ ਏ ਆਪਸ਼ਨ, ਅਮਨ ਜੀ, ਹਰਿੰਦਰ ਜੀ ਦਾ ਸੀ ਆ ਰਿਹਾ, ਅੰਮ੍ਰਿਤ ਜੀ, ਸ਼ੈਲੀ ਜੀ, ਕਮਲ ਜੀ, ਠੀਕ ਹੈ ਜੀ। ਏ ਆਪਸ਼ਨ 11 ਵਾਲੇ ਬਿਲਕੁਲ ਕਰੈਕਟ ਹੈ ਜੀ ਸਾਰੇ ਜਿਹੜੇ ਵੀ ਏ ਆਪਸ਼ਨ ਚੂਜ਼ ਕਰ ਰਹੇ ਨੇ। ਕੁਐਸਚਨ ਨੰਬਰ 13 ਦੇ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 13 ਜੀ ਆਪਣੇ ਕੋਲ, ਸੂਬਾ ਸਿੰਘ ਦੀ ਨਿਬੰਧਾਂ ਦੀ ਰਚਨਾ ਕਿਹੜੀ ਹੈ? ਅੱਗ ਤੇ ਲੋਅ, ਅਲੋਪ ਹੋ ਰਹੇ ਚੇਟਕ, ਨਿਬੰਧਾਂ ਦੀ ਪ੍ਰਸਿੱਧ ਰਚਨਾ ਜੀ, ਠੀਕ ਹੈ ਜੀ, ਪ੍ਰਸਿੱਧ ਰਚਨਾ ਚੂਜ਼ ਕਰਨੀ ਹੈ ਜੀ। ਅੱਗ ਤੇ ਲੋਅ, ਅਲੋਪ ਹੋ ਰਹੇ ਚੇਟਕ, ਤੋਪਾਂ ਦੇ ਪਰਛਾਵਿਆਂ ਥੱਲੇ, ਕਾਹਨੂੰ ਲੱਭਦੇ ਮੱਲ ਅਖਾੜਿਆਂ ਦੇ। ਕਰੈਕਟ ਆਪਸ਼ਨ ਚੂਜ਼ ਕਰੋ ਜੀ। 13 ਨੰਬਰ ਦੇ ਲਈ ਆਨਸਰ ਆ ਰਿਹਾ ਸ਼ੈਲੀ ਜੀ ਦਾ ਬੀ, ਕਮਲ ਜੀ ਦਾ ਬੀ। ਹਾਂਜੀ, ਬਾਕੀ ਵੀ ਕਰੋ ਜੀ। ਕੁਲਵਿੰਦਰ ਜੀ, ਕਮਲ ਜੀ, ਸੁਖਵੀਰ ਜੀ, ਸਭ ਦਾ ਬੀ ਆਪਸ਼ਨ। ਸਵਿਤਾ ਜੀ ਦਾ 12 ਦਾ ਇਹ ਠੀਕ ਹੈ ਜੀ। ਪੰਜਾਬ ਸਟੇਟ ਯੂਨੀਵਰਸਿਟੀ ਟੈਕਟ ਬੋਰਡ ਦੇ ਡਾਇਰੈਕਟਰ ਵੀ ਰਹੇ, ਠੀਕ ਹੈ ਜੀ। ਸ਼ੈਲੀ ਜੀ, ਪੁਸ਼ਪਾ ਜੀ, ਭੁਪਿੰਦਰ ਜੀ, ਬੀ ਆਪਸ਼ਨ। ਮੋਸਟਲੀ ਆਨਸਰ ਬੀ ਆ ਰਿਹਾ ਜੀ, ਸਭ ਦਾ ਠੀਕ ਹੈ ਜੀ, ਬੀ ਅਲੋਪ ਹੋ ਰਹੇ ਚੇਟਕ ਬਿਲਕੁਲ ਕਰੈਕਟ ਹੈ ਜੀ। ਕੁਐਸਚਨ ਨੰਬਰ 14 ਦੇ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 14 ਜੀ, ਸੂਬਾ ਸਿੰਘ ਦਾ ਖੇਡ ਸਾਹਿਤ ਨਾਲ ਸੰਬੰਧਿਤ ਲੇਖ ਕਿਹੜਾ ਹੈ ਜੀ ਜੋ ਕਾਫੀ ਪ੍ਰਸਿੱਧ ਰਿਹਾ? ਅੱਗ ਤੇ ਲੋਅ, ਵਹਿਮੀ ਤਾਇਆ, ਤੋਪਾਂ ਦੇ ਪਰਛਾਵਿਆਂ ਥੱਲੇ, ਕਾਹਨੂੰ ਲੱਭਦੇ ਮੱਲ ਅਖਾੜਿਆਂ ਦੇ। ਕਰੋ ਜੀ ਚੂਜ਼। 14 ਦਾ ਡੀ ਆਪਸ਼ਨ ਆ ਰਿਹਾ ਜੀ। ਗਗਨ ਜੀ, ਵਰਿੰਦਰ ਜੀ, ਸ਼ੈਲੀ ਜੀ, ਰਮਨ ਜੀ, ਸੰਦੀਪ ਜੀ, ਸਭ ਦਾ ਠੀਕ ਹੈ ਜੀ। ਸੁਨੀਲ ਜੀ, ਸੁਖ ਜੀ, ਅਮਨ ਜੀ, ਠੀਕ ਹੈ ਜੀ। ਡੀ ਆਪਸ਼ਨ, ਕਾਹਨੂੰ ਲੱਭਦੇ ਮੱਲ ਅਖਾੜਿਆਂ ਦੇ, ਬਿਲਕੁਲ ਕਰੈਕਟ ਆਪਸ਼ਨ। ਕੁਐਸਚਨ ਨੰਬਰ 15 ਦੇ ਵੱਲ ਵਧਦੇ ਹਾਂ ਜੀ। 15 ਨੰਬਰ ਹੈ ਜੀ, ਸੂਬਾ ਸਿੰਘ ਨੇ ਕਿਸ ਦੀ ਜੀਵਨੀ ਲਿਖੀ? ਗੁਰਮੁਖ ਸਿੰਘ ਮੁਸਾਫਿਰ, ਦੀਵਾਨ ਸਿੰਘ ਕਾਲੇ ਪਾਣੀ, ਦਲੀਪ ਕੌਰ ਟਿਵਾਣਾ, ਇਹਨਾਂ ਵਿੱਚੋਂ ਕਿਸੇ ਦੀ ਵੀ ਨਹੀਂ।
14 ਦਾ ਡੀ, 14 ਦਾ ਡੀ ਠੀਕ ਹੈ ਜੀ। ਅਮਨ ਜੀ, ਮਾਨਿਆ ਜੀ, ਗਗਨ ਜੀ, ਕੁਲਵਿੰਦਰ ਜੀ, ਪ੍ਰੈਸ ਸਕੱਤਰ ਵਰਿੰਦਰ ਜੀ, ਠੀਕ ਹੈ ਜੀ, ਪ੍ਰੈਸ ਸਕੱਤਰ ਰਹੇ। ਆਲਰੇਡੀ ਉੱਪਰ ਲੰਘ ਗਿਆ ਜੀ ਕੁਐਸਚਨ ਇਹ ਤਾਂ। ਗਗਨ ਜੀ ਦਾ ਬੀ ਆਪਸ਼ਨ, ਮਨੀਸ਼ਾ ਜੀ, ਸੁਖਪਾਲ ਜੀ ਬੀ, ਸੀ ਆਪਸ਼ਨ ਸੁਖਵੀਰ ਜੀ ਦਾ ਆ ਰਿਹਾ। ਮੋਸਟਲੀ ਆਨਸਰ ਬੀ, ਬੀ ਬਿਲਕੁਲ ਕਰੈਕਟ ਹੈ ਜੀ। ਦੀਵਾਨ ਸਿੰਘ ਕਾਲੇ ਪਾਣੀ, ਹਾਂਜੀ, ਦੀਵਾਨ ਸਿੰਘ ਕਾਲੇ ਪਾਣੀ ਦੀ ਜੀਵਨੀ ਲਿਖੀ। ਕੁਐਸਚਨ ਨੰਬਰ 16, ਅੱਗ ਤੇ ਪਾਣੀ ਹੈ ਇਕਾਂਗੀ ਸੰਗ੍ਰਹਿ, ਕਹਾਣੀ ਸੰਗ੍ਰਹਿ, ਨਿਬੰਧ ਸੰਗ੍ਰਹਿ ਜਾਂ ਫਿਰ ਨਾਵਲ? ਅੱਗ ਤੇ ਪਾਣੀ, ਕਰੈਕਟ ਆਪਸ਼ਨ ਚੂਜ਼ ਕਰੋ ਜੀ ਕੁਐਸਚਨ ਨੰਬਰ 16 ਦੇ ਲਈ। 14 ਦਾ ਡੀ, 15 ਦਾ ਬੀ ਆਪਸ਼ਨ, 15 ਦਾ ਬੀ ਵਾਲੇ ਠੀਕ ਹੈ ਜੀ, 16 ਦਾ ਬੀ ਆ ਰਿਹਾ। ਸੁਖਬੀਰ ਜੀ, ਕਮਲ ਜੀ, ਸਵਿਤਾ ਜੀ ਦਾ ਡੀ ਆ ਰਿਹਾ, ਸ਼ੈਲੀ ਜੀ ਦਾ ਬੀ। ਹੀਰ ਵੀ ਲਿਖੀ ਇੱਕ ਇਹਨਾਂ ਨੇ, ਹਾਂਜੀ, ਵਾਰਿਸ ਦੀ ਹੀਰ ਦੇ ਬਰਾਬਰ ਮੰਨਿਆ ਜਾਂਦਾ ਜੀ ਉਸ ਨੂੰ ਲਗਭਗ ਹਰ ਪੱਖੋਂ। ਬੀ ਆਪਸ਼ਨ ਆ ਰਿਹਾ ਕਹਾਣੀ ਸੰਗ੍ਰਹਿ 16 ਨੰਬਰ ਦੇ ਲਈ, ਬਿਲਕੁਲ ਕਰੈਕਟ ਹੈ ਜੀ। ਕਹਾਣੀ ਸੰਗ੍ਰਹਿ ਹੈ ਜੀ ਅੱਗ ਤੇ ਪਾਣੀ। ਕੁਐਸਚਨ ਨੰਬਰ 17 ਦੇ ਵੱਲ ਵਧਦੇ ਹਾਂ ਜੀ। 17 ਨੰਬਰ ਹੈ ਜੀ। ਅਰਚਨਾ ਜੀ ਠੀਕ ਹੈ ਜੀ, ਸੀ ਆਪਸ਼ਨ ਨਹੀਂ ਹੈ ਜੀ, ਬੀ ਆਪਸ਼ਨ ਆਏਗਾ ਜੀ। ਕੁਐਸਚਨ ਨੰਬਰ 17, ਇੱਕ ਮਿੰਟ ਜੀ, ਠੀਕ ਹੈ ਜੀ। ਕੁਐਸਚਨ ਨੰਬਰ 17 ਜੀ, ਸੂਬਾ ਸਿੰਘ ਨੂੰ ਸ਼੍ਰੋਮਣੀ ਪੱਤਰਕਾਰ ਵਜੋਂ ਕਦੋਂ ਸਨਮਾਨਿਤ ਕੀਤਾ ਗਿਆ? 1971, 73, 75, 77। ਮਨੀਸ਼ਾ ਜੀ ਸੀ ਆਪਸ਼ਨ, ਜਸਵੀਰ ਜੀ, ਸੁੰਦਰਾ ਜੀ, ਜਸਵੀਰ ਜੀ ਸੀ, ਸੁੰਦਰਾ ਜੀ ਦਾ 71 ਆ ਰਿਹਾ ਜੀ ਆਨਸਰ, 75 ਆਨਸਰ ਆ ਰਿਹਾ। ਸ਼ੈਲੀ ਜੀ, ਗਗਨ ਜੀ, ਹਰਿੰਦਰ ਜੀ, ਕਮਲ ਜੀ, ਅਮਨ ਜੀ, ਸੁੰਦਰਾ ਜੀ ਸੀ ਆਪਸ਼ਨ ਠੀਕ ਹੈ ਜੀ। ਜਿਹੜੇ ਵੀ 17 ਨੰਬਰ ਦੇ ਲਈ ਸੀ ਆਪਸ਼ਨ ਚੂਜ਼ ਕਰ ਰਹੇ ਨੇ, 1975। ਕੁਐਸਚਨ ਨੰਬਰ 18 ਦੇ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 18 ਜੀ, ਦੀਵਾਨ ਸਿੰਘ ਕਾਲੇ ਪਾਣੀ ਦੀ ਜੀਵਨੀ ਲਿਖਣ ਵਿੱਚ ਸੂਬਾ ਸਿੰਘ ਦੀ ਮਦਦ ਕਿਸ ਨੇ ਕੀਤੀ? A option Mahinder Singh Randhawa, B option Diwan Singh Kale Pani ਦੀ ਨੂੰਹ, ਸੀ ਆਪਸ਼ਨ ਦੋਹਾਂ ਨੇ, ਤੇ ਡੀ ਆਪਸ਼ਨ ਇਹਨਾਂ ਵਿੱਚੋਂ ਕੋਈ ਵੀ ਨਹੀਂ, ਕਿਸੇ ਨੇ ਵੀ ਨਹੀਂ। ਸੀ ਆਪਸ਼ਨ ਆਨਸਰ ਆ ਰਿਹਾ ਜੀ। ਪਰਤਿੰਦਰ ਜੀ, ਵਿੱਕੀ ਜੀ, ਸੁਨੀਲ ਜੀ, ਹਰਿੰਦਰ ਜੀ, ਸ਼ੈਲੀ ਜੀ, ਗਗਨ ਜੀ ਦਾ ਬੀ ਆਪਸ਼ਨ 18 ਦੇ ਲਈ। ਅਮਨ ਜੀ, ਸ਼ੈਲੀ ਜੀ, ਰਿਤੂ ਜੀ, ਨੀਲੂ ਜੀ, ਠੀਕ ਹੈ ਜੀ। ਸੀ ਆਪਸ਼ਨ ਜਿਹੜੇ ਵੀ ਚੂਜ਼ ਕਰ ਰਹੇ ਦੋਵਾਂ ਨੇ। ਮਹਿੰਦਰ ਸਿੰਘ ਰੰਧਾਵਾ ਦੀ ਵਾਈਫ ਸੀ ਦੀਵਾਨ ਸਿੰਘ ਕਾਲੇ ਪਾਣੀ ਦੀ ਨੂੰਹ, ਮਹਿੰਦਰ ਸਿੰਘ ਰੰਧਾਵਾ ਪੁੱਤਰ ਦੀਵਾਨ ਸਿੰਘ ਕਾਲੇ ਪਾਣੀ ਦੇ, ਠੀਕ ਹੈ ਜੀ। ਸੋ ਠੀਕ ਹੈ, ਸੀ ਆਪਸ਼ਨ। ਕੁਐਸਚਨ ਨੰਬਰ 19 ਦੇ ਵੱਲ ਵਧਦੇ ਹਾਂ ਜੀ। ਹੈਲੋ ਜੀ, ਸੌਂਗ ਟਰੈਕਿੰਗ ਜੀ, welcome ਜੀ। ਕੁਐਸਚਨ ਨੰਬਰ 19 ਹੈ ਜੀ ਆਪਣੇ ਕੋਲ, ਸੂਬਾ ਸਿੰਘ ਦੀ ਮੌਤ ਕਿਸ ਬਿਮਾਰੀ ਕਾਰਨ ਹੋਈ ਸੀ? ਗੁਰਦਿਆਂ ਦੀ, ਦਿਲ ਦੀ ਹਰਕਤ ਬੰਦ ਹੋਣ ਕਰਕੇ, ਜਾਂ ਫਿਰ ਦੋਵੇਂ ਹੀ, ਜਾਂ ਫਿਰ ਸਧਾਰਨ ਮੌਤ ਹੋਈ ਸੀ? ਕਰੈਕਟ ਆਪਸ਼ਨ ਚੂਜ਼ ਕਰੋ ਜੀ 19 ਨੰਬਰ ਦੇ ਲਈ।
19 ਨੰਬਰ, 18 ਦੇ ਲਈ ਸੀ ਆਪਸ਼ਨ ਸਭ ਦਾ ਠੀਕ ਹੈ ਜੀ। 19 ਨੰਬਰ ਚੂਜ਼ ਕਰੋ ਜੀ। ਸਤਿ ਸ਼੍ਰੀ ਅਕਾਲ ਜੀ। 19 ਦਾ ਏ ਆਪਸ਼ਨ ਸ਼ੈਲੀ ਜੀ, ਜਸਵੀਰ ਜੀ ਦਾ ਸੀ, ਸੰਦੀਪ ਜੀ, ਸੁਖਬੀਰ ਜੀ ਸੀ ਆਪਸ਼ਨ, ਦੀਪ ਜੀ ਏ ਆਪਸ਼ਨ। ਮਹਿੰਦਰ ਨਾ ਹੁੰਦਾ ਤਾਂ ਪੰਜਾਬ ਭਾਖੜਾ ਦੇ ਪਾਣੀ। ਪੰਜਾਬੀ ਜੀ, ਚਰਨ ਜੀ, ਸੁਖਬੀਰ ਜੀ, ਮਨਪ੍ਰੀਤ ਜੀ, ਸਭ ਦਾ ਆ ਰਿਹਾ ਜੀ ਏ ਆਪਸ਼ਨ, ਬਟ ਕਰੈਕਟ ਹੈ ਜੀ ਦੋਵੇਂ ਹੀ। ਠੀਕ ਹੈ ਜੀ, ਦੋਵੇਂ ਸੀ ਆਪਸ਼ਨ ਆਵੇਗਾ ਜੀ, ਗੁਰਦਿਆਂ ਦੀ ਬਿਮਾਰੀ ਕਰਕੇ, ਬਟ ਅੰਤ ਦੇ ਵਿੱਚ ਹਰਕਤ ਬੰਦ ਹੋਣ ਕਰਕੇ ਦਿਲ ਦੀ, ਸੋ ਇਸ ਲਈ। ਹਰਿਆਣਾ ਬੋਰਡ 10th ਦੇ ਮਾਰਕ ਟੋਟਲ ਕਿੰਨੇ ਹੁੰਦੇ ਜੀ? ਦੇਖੋ ਜੀ, ਬੋਰਡ ਸ਼ੀਟ ਹੀ ਦੱਸ ਸਕਦੀ ਹੈ, ਮਾਰਕ ਸ਼ੀਟ ਐਵੇਂ ਯਾਦ ਨਹੀਂ ਹੈ, ਸ਼ਾਇਦ 600 ਹੁੰਦੇ ਆ, ਬਾਕੀ ਪੱਕਾ ਕਨਫਰਮ ਨਹੀਂ ਹੈ। ਸੋ ਕੋਈ ਮਾਰਕ ਸ਼ੀਟ ਲੈ ਲਓ, ਕਨਫਰਮ ਕਰ ਲਓ ਉਸ ਤੋਂ। ਜੇ ਕੋਈ ਹੈ ਹਰਿਆਣੇ ਵਾਲਾ ਤਾਂ ਜ਼ਰੂਰ ਕਨਫਰਮ ਕਰਵਾ ਦੇਵੇ 10ਵੀਂ ਦੇ ਟੋਟਲ ਮਾਰਕਸ ਕਿੰਨੇ ਹੁੰਦੇ ਆ। ਕੁਐਸਚਨ ਨੰਬਰ 20, ਸੂਬਾ ਸਿੰਘ ਦੀ ਵਾਰਤਕ ਸੁਰ ਕਿਹੜੀ ਹੈ? ਰਾਜਨੀਤਿਕ, ਅਧਿਆਤਮਿਕ, ਹਾਸ ਰਸੀ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੀ ਆਨਸਰ ਆ ਰਿਹਾ ਜੀ। ਮਨੀਸ਼ਾ ਜੀ, ਸੁਖਵੀਰ ਜੀ, ਸ਼ੈਲੀ ਜੀ, ਪੁਸ਼ਪਾ, ਸੌਰੀ ਜੀ, ਪੰਜਾਬੀ ਜੀ, ਗਗਨ ਜੀ, ਭੁਪਿੰਦਰ ਜੀ, ਸਭ ਦਾ ਸੀ ਆਪਸ਼ਨ। ਸੰਦਰਾ ਜੀ, ਰਿਤੂ ਜੀ, ਠੀਕ ਹੈ ਜੀ, A to Z ਸਭ ਦਾ ਹੀ ਸੀ ਆਪਸ਼ਨ ਆ ਰਿਹਾ, ਹਾਸ ਰਸੀ। DMC ਹੋਵੇ ਤਾਂ ਹੀ ਨਾ ਜੀ, DMC ਨਹੀਂ ਹੋਣੀ ਉਹਨਾਂ ਕੋਲ, ਤਾਂ ਹੀ ਉਹ ਪੁੱਛ ਰਹੇ ਆ। ਠੀਕ ਹੈ ਜੀ, ਕੁਐਸਚਨ ਨੰਬਰ 21 ਦੇ ਵੱਲ ਵੱਧਦੇ ਹਾਂ ਜੀ। 21 ਨੰਬਰ ਹੈ ਜੀ, ਕਿਸ ਰਚਨਾ ਵਿੱਚ ਸੂਬਾ ਸਿੰਘ ਜ਼ਿੰਦਗੀ ਦੇ ਗੰਭੀਰ ਪਲਾਂ ਨੂੰ ਵੀ ਹਾਸੇ ਵਿੱਚ ਡੁਬੋ ਕੇ ਪੇਸ਼ ਕਰਦਾ ਹੈ? ਏ ਆਪਸ਼ਨ ਅਲੋਪ ਹੋ ਰਹੇ ਚੇਟਕ, ਬੀ ਆਪਸ਼ਨ ਜ਼ਹਿਰੀਲੇ ਹਾਸੇ, ਸੀ ਆਪਸ਼ਨ ਜੀਵਨੀ ਦੀਵਾਨ ਸਿੰਘ ਕਾਲੇ ਪਾਣੀ ਤੇ ਡੀ ਆਪਸ਼ਨ ਇਹਨਾਂ ਵਿੱਚੋਂ ਕੋਈ ਵੀ ਨਹੀਂ। 21 ਨੰਬਰ ਲਈ ਚੂਜ਼ ਕਰੋ ਜੀ। 20 ਦੇ ਲਈ ਸੀ ਠੀਕ ਹੈ ਜੀ। 21 ਦਾ ਬੀ ਆਪਸ਼ਨ ਸ਼ੈਲੀ ਜੀ, ਜਸਵੀਰ ਜੀ, I think ਨਾਮ ਦੇਖ ਕੇ ਕਰ ਰਹੇ ਹੋ, ਹੈ ਨਾ ਜੀ? ਸਭ ਦਾ ਬੀ ਆਨਸਰ ਆ ਰਿਹਾ ਜੀ। ਹਾਂਜੀ ਹਾਂਜੀ, ਸੰਗ ਟਰੈਕਰ ਜੀ, ਕਹਿ ਦਿੱਤਾ ਮੈਂ ਸਭ ਨੂੰ। ਦੇਖੋ ਜੀ, ਬੀ ਆਪਸ਼ਨ ਮੋਸਟਲੀ ਸਭ ਦਾ ਆ ਰਿਹਾ, ਬਟ ਆਨਸਰ ਸੀ ਵੀ ਹੈ। ਦੋਵੇਂ ਹੀ ਆਪਸ਼ਨ ਹੋ ਸਕਦੀਆਂ ਨੇ। ਬੀ ਆਪਸ਼ਨ ਜਿਹੜੀ ਵੀ ਹੈ ਜ਼ਹਿਰੀਲੇ ਹਾਸੇ, ਮੈਂ ਰੀਡ ਨਹੀਂ ਕੀਤੀ ਹੈ, ਬਟ ਸੀ ਆਨਸਰ ਕਰੈਕਟ ਹੈ ਜੀ। ਵੈਸੇ ਅਕੋਰਡਿੰਗ ਟੂ ਨੇਮ ਲੱਗਦਾ ਤਾਂ ਇੱਦਾਂ ਹੈ ਕਿ ਬੀ ਆਪਸ਼ਨ ਵੀ ਕਰੈਕਟ ਹੋਵੇਗਾ। ਠੀਕ ਹੈ ਜੀ।
ਅੰਕੁਸ਼ ਜੀ ਨੇ ਦੱਸ ਦਿੱਤਾ ਜੀ 2006 ਤੱਕ 600 ਤੇ 7 ਤੋਂ ਅੱਗੇ ਤੱਕ ਹੁਣ ਤੱਕ 500। ਸੋ ਨੋਟ ਕਰ ਲਓ ਜੀ Song tracker ਜੀ। ਜ਼ਹਿਰੀਲੇ ਹਾਸੇ ਜੇਕਰ ਕਿਸੇ ਨੇ ਪੜ੍ਹੀ ਹੈ ਜਾਂ ਕਿਸੇ ਕੋਲ ਹੈ ਤਾਂ ਉਹਨੂੰ ਕਨਫਰਮੇਸ਼ਨ ਦਿਓ ਜੀ ਉਸ ਬਾਰੇ ਕਿ ਇਹ ਵੀ ਇੱਦਾਂ ਦੀ ਰਚਨਾ ਹੈ ਜਿਸ 'ਚ ਗੰਭੀਰ ਪਲਾਂ ਨੂੰ ਵੀ ਹਾਸੇ ਦੇ ਵਿੱਚ ਡੁਬੋ ਕੇ ਪੇਸ਼ ਕੀਤਾ। ਵੈਸੇ ਮੋਸਟਲੀ ਇਹ ਇੱਦਾਂ ਹੀ ਕਰਦੇ ਆ, ਸੋ ਇਸ ਲਈ ਠੀਕ ਹੈ ਜੀ। ਹੋ ਸਕਦਾ ਬੀ ਆਪਸ਼ਨ ਵੀ ਕਰੈਕਟ ਹੋਵੇ, ਬਟ ਅਕੋਰਡਿੰਗ ਟੂ ਮੀ ਇੱਥੇ ਸੀ ਆਪਸ਼ਨ ਹੀ ਕਰੈਕਟ ਹੈ ਜੀ। Thank you ਜੀ। ਕੁਐਸਚਨ ਨੰਬਰ 22, ਸੂਬਾ ਸਿੰਘ ਦੀ ਰਚਨਾ ਹੈ ਜ਼ਹਿਰੀਲੇ ਹਾਸੇ, ਹਾਸੇ ਤੇ ਹਾਸੇ, ਹਾਸੇ ਤੇ ਵੇਦਨਾ, ਉਪਰੋਕਤ ਸਾਰੀਆਂ। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਨੋ, ਸੁਖਵੀਰ ਜੀ ਕਹਿ ਰਹੇ ਨਹੀਂ ਪਿਛਲੇ ਦੇ ਲਈ ਜ਼ਹਿਰੀਲੇ ਹਾਸੇ। ਵਿੱਕੀ ਜੀ thanks ਜੀ। ਲੱਕੀ ਜੀ ਦਾ ਡੀ ਆਪਸ਼ਨ, ਕੁਲਵਿੰਦਰ ਜੀ ਡੀ, ਅੰਕੁਸ਼ ਜੀ ਦਾ ਡੀ ਆ ਰਿਹਾ। ਜੀਵਨੀ ਕਿੱਦਾਂ ਹਾਸਰਸ ਹੋ ਸਕਦੀ ਹੈ ਜੀ? ਦੇਖੋ ਜੀ, ਜੀਵਨੀ 'ਚ ਲਾਈਫ ਹੀ ਹੁੰਦੀ ਕਿਸੇ ਨਾ ਕਿਸੇ ਦੀ, ਠੀਕ ਹੈ ਜੀ। ਸੋ ਉਹਦੇ 'ਚ ਹੀ ਹਾਸੇ ਦੇ ਪਲ ਹੁੰਦੇ, ਕੋਈ ਐਡੀ ਗੱਲ ਨਹੀਂ ਹੈ। ਅਤੇ ਹਾਸੇ ਦੇ ਪਲਾਂ ਨੂੰ, ਸੌਰੀ, ਹਾਸੇ ਵਿੱਚ ਡੁਬੋ ਕੇ ਪੇਸ਼ ਕੀਤਾ, ਮਤਲਬ ਇੱਦਾਂ ਸੀ ਕੁਐਸਚਨ ਗੰਭੀਰ ਪਲਾਂ ਨੂੰ। ਕੁਐਸਚਨ ਨੰਬਰ 22 ਦੇ ਲਈ ਡੀ ਆਨਸਰ ਆ ਰਿਹਾ ਜੀ ਸਭ ਦਾ, ਠੀਕ ਹੈ ਜੀ, ਡੀ ਆਪਸ਼ਨ। ਸਾਰੀਆਂ ਹੀ ਰਚਨਾਵਾਂ ਨੇ ਸੂਬਾ ਸਿੰਘ ਦੀਆਂ। ਕੁਐਸਚਨ ਨੰਬਰ 23 ਦੇ ਵੱਲ ਵੱਧਦੇ ਹਾਂ ਜੀ। ਹੀਰ ਸੂਬਾ ਸਿੰਘ ਹੈ ਕਾਵਿ ਰਚਨਾ, ਕਹਾਣੀ ਰਚਨਾ, ਨਾਟਕ ਰਚਨਾ, ਨਾਵਲ ਰਚਨਾ। ਹੀਰ ਸੂਬਾ ਸਿੰਘ ਕਿਸ ਤਰ੍ਹਾਂ ਦੀ ਰਚਨਾ ਹੈ? ਕਰੈਕਟ ਆਪਸ਼ਨ ਚੂਜ਼ ਕਰੋ ਜੀ ਕੁਐਸਚਨ ਨੰਬਰ 23 ਦੇ ਲਈ। ਕੁਐਸਚਨ ਨੰਬਰ 21 ਦਾ ਕਹਿ ਰਹੇ ਹੋ ਗਗਨ ਜੀ, ਬੀ ਆਪਸ਼ਨ ਠੀਕ ਹੈ। ਨੀਲੂ ਜੀ ਏ ਆਪਸ਼ਨ, ਕੁਲਵਿੰਦਰ ਜੀ ਦਾ ਏ, ਜਸਵੀਰ ਜੀ ਏ ਆਪਸ਼ਨ, ਲੱਕੀ ਜੀ, ਹਰਿੰਦਰ ਜੀ, ਜਸਵੀਰ ਜੀ, ਰਿਤੂ ਜੀ, ਸਵਿਤਾ ਜੀ, ਸ਼ੈਲੀ ਜੀ, ਪੁਸ਼ਪਾ ਜੀ, ਠੀਕ ਹੈ ਜੀ, ਸਭ ਦਾ ਹੀ ਏ ਆਪਸ਼ਨ ਆ ਰਿਹਾ, ਕਾਵਿ ਰਚਨਾ ਹੈ ਜੀ, ਬਿਲਕੁਲ ਠੀਕ ਹੈ ਜੀ। ਕੁਐਸਚਨ ਨੰਬਰ 24 ਦੇ ਵੱਲ ਵੱਧਦੇ ਹਾਂ ਜੀ। ਕੁਐਸਚਨ ਨੰਬਰ 24 ਹੈ ਜੀ ਆਪਣੇ ਕੋਲ, ਸੂਬਾ ਸਿੰਘ ਨੇ ਜਾਪਾਨੀਆਂ ਦੀ ਕੈਦ ਕਦੋਂ ਕੱਟੀ? ਪਹਿਲੇ ਵਿਸ਼ਵ ਯੁੱਧ ਦੌਰਾਨ, ਦੂਜੇ ਵਿਸ਼ਵ ਯੁੱਧ ਦੌਰਾਨ, ਦੋਹਾਂ ਦੇ ਦੌਰਾਨ ਹੀ, ਇਹਨਾਂ ਵਿੱਚੋਂ ਕਿਸੇ ਵੀ ਨਹੀਂ। 21 ਦਾ ਬੀ, ਚਲੋ ਦੇਖ ਲਵਾਂਗੇ ਜੀ ਉਹਨੂੰ। ਹੋਰ ਵੀ ਜੇ ਕਿਸੇ ਕੋਲ ਬੁੱਕ ਹੈ ਤਾਂ ਜ਼ਰੂਰ ਕਨਫਰਮੇਸ਼ਨ ਦਿਓ। ਜ਼ਹਿਰੀਲੇ ਹਾਸੇ, ਠੀਕ ਹੈ ਜੀ। ਗਗਨ ਜੀ ਬੀ ਆਪਸ਼ਨ, ਏ ਆਪਸ਼ਨ ਦੋਵੇਂ ਹੀ ਆ ਰਹੇ ਨੇ। ਬੀ ਆਪਸ਼ਨ ਮੋਸਟਲੀ ਆ ਰਿਹਾ ਜੀ, ਦੂਜੇ ਵਿਸ਼ਵ ਯੁੱਧ ਦੌਰਾਨ। ਸੋ ਜਿਹੜੇ ਵੀ ਬੀ ਆਪਸ਼ਨ ਚੂਜ਼ ਕਰ ਰਹੇ ਆ ਜੀ, ਸਾਰੇ ਠੀਕ ਹੈ ਜੀ। ਦੂਜੇ ਵਿਸ਼ਵ ਯੁੱਧ ਦੌਰਾਨ ਜਾਪਾਨੀਆਂ ਦੀ ਕੈਦ ਕੱਟੀ ਸੂਬਾ ਸਿੰਘ ਨੇ ਜੀ।
ਪਤਾ ਨਹੀਂ ਜੀ ਵਰਿੰਦਰ ਜੀ ਕਿਸ ਜਗ੍ਹਾ ਤੋਂ ਮਿਲ ਰਹੇ ਨੇ ਵੈਸੇ, ਜੇਕਰ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਤਾਂ। ਕੁਐਸਚਨ ਨੰਬਰ 25 ਜੀ, ਸੂਬਾ ਸਿੰਘ ਨੇ ਆਪਣਾ ਸਾਹਿਤਿਕ ਜੀਵਨ ਕਿਸ ਤੋਂ ਸ਼ੁਰੂ ਕੀਤਾ? ਏ ਆਪਸ਼ਨ ਕਹਾਣੀ, ਬੀ ਆਪਸ਼ਨ ਇਕਾਂਗੀ, ਸੀ ਆਪਸ਼ਨ ਨਾਟਕ, ਡੀ ਆਪਸ਼ਨ ਪੱਤਰਕਾਰੀ। 25 ਨੰਬਰ ਲਈ ਕਰੈਕਟ ਆਪਸ਼ਨ ਚੂਜ਼ ਕਰੋ ਜੀ। ਬੀ ਆਪਸ਼ਨ ਪਿਛਲੇ ਕੁਐਸਚਨ ਲਈ 24 ਦੇ ਲਈ ਬਿਲਕੁਲ ਕਰੈਕਟ ਹੈ ਜੀ। ਬੀ ਆਪਸ਼ਨ ਜਿਹੜੇ ਵੀ ਚੂਜ਼ ਕਰ ਰਹੇ ਨੇ। ਦੂਜੇ ਵਿਸ਼ਵ ਯੁੱਧ ਠੀਕ ਹੈ ਜੀ। ਡੀ ਆਪਸ਼ਨ ਦੀਪ ਜੀ, ਸੁੰਦਰਾ ਜੀ, ਕੁਲਵਿੰਦਰ ਜੀ, ਮਨਦੀਪ ਜੀ, ਅਮਨ ਜੀ, ਕਮਲ ਜੀ, ਰਿਤੂ ਜੀ, ਸਭ ਦਾ ਡੀ ਠੀਕ ਹੈ ਜੀ। ਸਭ ਦਾ ਡੀ ਆਨਸਰ ਆ ਰਿਹਾ। ਪੱਤਰਕਾਰੀ ਤੋਂ ਸ਼ੁਰੂ ਕੀਤੀ, ਬਿਲਕੁਲ ਕਰੈਕਟ ਆਪਸ਼ਨ ਜੀ, 25 ਦਾ ਡੀ ਆਪਸ਼ਨ। ਕੁਐਸਚਨ ਨੰਬਰ 26 ਦੇ ਵੱਲ ਵਧਦੇ ਹਾਂ ਜੀ। 26 ਨੰਬਰ ਹੈ ਜੀ ਆਪਣੇ ਕੋਲ, ਸੂਬਾ ਸਿੰਘ ਦੀ ਰਚਨਾ ਨਹੀਂ ਹੈ। ਅੱਗ ਤੇ ਲੋਹ, ਵਹਿਮੀ ਤਾਇਆ, ਤੋਪਾਂ ਦੇ ਪਰਛਾਵਿਆਂ ਥੱਲੇ, ਕਾਹਨੂੰ ਲੱਭਦੇ ਮੱਲ ਅਖਾੜਿਆਂ ਦੇ। ਸੂਬਾ ਸਿੰਘ ਦੀ ਰਚਨਾ ਨਹੀਂ ਹੈ, ਦੱਸੋ ਜੀ ਕਿਹੜੀ ਨਹੀਂ ਹੈ ਜੀ। ਪਿਛਲੇ ਲਈ ਰਮਨ ਜੀ, ਅਰਚਨਾ ਜੀ, ਸੁੰਦਰਾ ਜੀ, ਮਾਨਿਆ ਜੀ, ਪਰਤਿੰਦਰ ਜੀ, ਸਭ ਦਾ ਠੀਕ ਹੈ ਜੀ ਡੀ ਆਪਸ਼ਨ, ਬਟ 26 ਨੰਬਰ ਲਈ ਚੂਜ਼ ਕਰੋ ਜੀ। 26 ਨੰਬਰ ਮਨੀਸ਼ਾ ਜੀ ਬੀ, ਸ਼ੈਲੀ ਜੀ ਬੀ। ਮੈਂ ਬੀ ਵਾਲਿਆਂ ਤੋਂ ਪੁੱਛਣਾ ਚਾਹੁੰਦਾ ਜੀ, ਇਹ ਤਾਂ ਹੁਣ ਟੈਸਟ ਦੇ ਵਿੱਚ ਵੀ ਆਇਆ ਸੀ, ਠੀਕ ਹੈ ਜੀ, ਨਹੀਂ ਇਹ ਪੁੱਛਿਆ ਗਿਆ, ਸੋ ਆਲਰੇਡੀ ਬੀ ਹੈ ਜੀ, ਪਤਾ ਨਹੀਂ ਕਿਉਂ ਬੀ ਆਪਸ਼ਨ ਤੁਸੀਂ ਕਰ ਰਹੇ ਹੋ, ਮੈਨੂੰ ਇਹਦੀ ਨਹੀਂ ਸਮਝ ਆਈ। ਚਲੋ ਜੀ, ਆਨਸਰ ਏ ਆ ਰਿਹਾ ਰਮਨ ਜੀ, ਮਨਪ੍ਰੀਤ ਜੀ, ਏ ਆਪਸ਼ਨ ਹੀ ਕਰੈਕਟ ਹੈ ਜੀ। ਅੱਗ ਤੇ ਲੋ ਗਲਤ ਹੈ ਜੀ, ਅੱਗ ਤੇ ਪਾਣੀ ਹੈ ਜੀ ਆਨਸਰ। ਸੌਰੀ, ਅੱਗ ਤੇ ਪਾਣੀ ਇਹਦੇ ਵਿੱਚ ਜੇ ਹੁੰਦਾ ਮੈਂਸ਼ਨ ਫਿਰ ਉਹ ਸਹੀ ਹੋਣਾ ਸੀ। ਬੀ ਆਪਸ਼ਨ ਬਹੁਤਿਆਂ ਦਾ ਪਿਛਲੀ ਇਸੇ ਕੁਐਸਚਨ ਲਈ ਪਤਾ ਨਹੀਂ ਕਿਵੇਂ ਆ ਗਿਆ। ਚਲੋ ਠੀਕ ਹੈ, ਕੁਐਸਚਨ ਨੰਬਰ 27। ਕੁਐਸਚਨ ਨੰਬਰ 27, ਸੂਬਾ ਸਿੰਘ ਦੀ ਮੌਤ ਕਦੋਂ ਤੇ ਕਿੱਥੇ ਹੋਈ? ਕਦੋਂ ਹੋਈ ਚੂਜ਼ ਕਰੋ ਜੀ, ਲਾਸਟ ਕੁਐਸਚਨ ਹੀ ਹੈ ਇਹ। ਸੂਬਾ ਸਿੰਘ ਦੀ ਮੌਤ ਕਦੋਂ ਤੇ ਕਿੱਥੇ ਹੋਈ? ਕਰੈਕਟ ਆਪਸ਼ਨ ਚੂਜ਼ ਕਰੋ ਜੀ। 1981, 83, 85, 87। ਵਹਿਮੀ ਤਾਇਆ ਤਾਂ 9th class 'ਚ ਆ। ਹਾਂਜੀ, ਮਾਨ ਸਾਹਿਬ ਦੀ ਸਟੈਂਪ ਲੱਗ ਗਈ ਜੀ। ਇਹ ਆਪਸ਼ਨ ਆ ਰਿਹਾ ਜੀ 81 ਆਨਸਰ ਸਭ ਦਾ ਜੀ। ਜੀ ਹਾਂਜੀ, 1981 ਬਿਲਕੁਲ ਕਰੈਕਟ ਆਪਸ਼ਨ ਹੈ ਜੀ। 1981 ਜਿਹੜੇ ਵੀ ਚੂਜ਼ ਕਰ ਰਹੇ ਨੇ ਕੁਐਸਚਨ ਨੰਬਰ 27 ਦੇ ਲਈ ਕਰੈਕਟ ਆਪਸ਼ਨ ਹੈ ਜੀ। ਕਿੱਥੇ ਹੋਈ? ਕਿੱਥੇ ਹੋਈ ਇਹ ਵੀ ਦੱਸ ਦਿਓ ਜਲਦੀ ਤੋਂ ਜਲਦੀ, ਨਹੀਂ ਤਾਂ ਫਿਰ ਮੈਂ ਦੱਸ ਦਿੰਦਾ ਜੀ। ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਬਿਲਕੁਲ ਕਰੈਕਟ ਹੈ ਜੀ ਸੁਖਬੀਰ ਜੀ, ਠੀਕ ਹੈ ਜੀ ਆਨਸਰ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ।
ਅੱਜ ਦੀ ਕਲਾਸ ਦੇ ਵਿੱਚ ਇੰਨੇ ਹੀ ਕੁਐਸਚਨ ਸੀ। ਸੋ thank you ਜੀ, ਇੱਥੇ ਹੀ ਫਿਨਿਸ਼ ਹੁੰਦੀ ਹੈ ਅੱਜ ਦੀ ਕਲਾਸ। ਤੇ ਡਾਟਾ ਦੀ ਪ੍ਰੋਬਲਮ ਕਰਕੇ ਥੋੜ੍ਹਾ ਜਿਹਾ ਸਪੀਡ 'ਚ ਮੈਂ ਕੁਐਸਚਨ ਬੋਲੇ ਨੇ, ਬਾਕੀ ਲਗਭਗ 25 ਮਿੰਟ ਦੇ ਵਿੱਚ ਕਵਰ ਹੋਇਆ ਆਪਣਾ ਸਾਰਾ 27 ਕੁਐਸਚਨ। ਕੱਲ੍ਹ ਦਾ ਆਪਣਾ ਟੌਪਿਕ ਜੀ ਤੇਜਾ ਸਿੰਘ ਕਰਾਂਗੇ, ਕਾਫੀ ਇੰਪੋਰਟੈਂਟ ਹੈ, ਆਪਾਂ ਅਜੇ ਤੱਕ ਨਹੀਂ ਕਰਿਆ ਜੀ। ਠੀਕ ਹੈ ਜੀ। ਸੋ ਕੱਲ੍ਹ ਦਾ ਵਿਸ਼ਾ ਤੇਜਾ ਸਿੰਘ ਰਹੇਗਾ। Thank you so much ਸਭ ਦਾ। ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਜਾਣਾ, ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਜਾਣਾ। ਤੇ ਜਿਹੜੇ ਵੀ ਨਵੇਂ ਵਿਜ਼ਟਰ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣ ਤੇ ਬੈਲ ਆਈਕਨ ਵੀ ਪ੍ਰੈਸ ਕਰ ਦੇਣਾ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਨੂੰ ਪਹੁੰਚਦੀ ਰਹੇ। Thank you so much ਸਭ ਦਾ। ਸ਼ੈਲੀ ਜੀ ਆਲਰੇਡੀ ਬਣੀ ਹੋਈ ਲੋਕ ਗਹਿਣੇ ਲੋਕ ਖੇਡ ਚੈੱਕ ਕਰਨਾ ਜੀ, ਪੰਜਾਬੀ ਸੱਭਿਆਚਾਰ ਦੇ ਵਿੱਚ ਮਿਲੇਗੀ ਤੁਹਾਨੂੰ। ਠੀਕ ਹੈ ਜੀ, thank you ਜੀ, thank you Pushpa ji, thank you ਜੀ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸ਼ੈਲੀ ਜੀ ਆਲਰੇਡੀ ਬਣੀ ਹੋਈ ਹੈ ਜੀ, ਚੈੱਕ ਕਰਨਾ, ਇੱਕ ਵੀਡੀਓ ਨਹੀਂ ਕਈ ਵੀਡੀਓ ਬਣੀਆਂ ਹੋਈਆਂ ਇਹਨਾਂ ਟੌਪਿਕਸ 'ਤੇ। So again thank you so much, bye bye and take care ਜੀ। ਮਿਲਦੇ ਹਾਂ ਕੱਲ੍ਹ ਨੂੰ ਜੀ। ਦੇਖੋ ਜੀ YouTube channels ਤੋਂ, ਇਸ ਤੋਂ ਇਲਾਵਾ ਆਪਣੀਆਂ ਬੁੱਕਸ ਚੱਕੋ ਜੀ। ਸ਼ੈਲੀ ਜੀ ਪੰਜਾਬੀ ਸੱਭਿਆਚਾਰ ਜਿਹੜਾ ਪਲੇਲਿਸਟ ਹੈ ਉਹਦੇ 'ਚ ਮਿਲੇਗੀ ਤੁਹਾਨੂੰ, ਚੈੱਕ ਕਰਨਾ ਜੀ। ਠੀਕ ਹੈ ਜੀ, thank you so much, bye bye and take care ਜੀ। ਕੱਲ੍ਹ ਦਾ ਮੈਨੂੰ ਤੇਜਾ ਸਿੰਘ ਜੀ, ਬਿਲਕੁਲ ਠੀਕ ਹੈ ਜੀ।